ਲੰਬੀ ਹਲਕੇ 'ਚ ਲੜਾਈ ਇਸ ਵਾਰ ਬੜੀ ਇੰਟਰਸਟਿੰਗ ਹੈ। ਇੱਕ ਪਾਸੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੇ, ਦੂਜੇ ਪਾਸੇ ਕੈਪਟਨ ਅਮਰਿੰਦਰ ਸਿੰਘ ਤੇ ਤੀਜੇ ਪਾਸੇ ਜਰਨੈਲ ਸਿੰਘ, ਇੱਕ ਸਾਬਕਾ ਮੁੱਖ ਮੰਤਰੀ ਤੇ ਇੱਕ ਮੌਜੂਦਾ ਮੁੱਖ ਮੰਤਰੀ। ਜਰਨੈਲ ਸਿੰਘ ਦਿੱਲੀ ਦੇ ਐਮਐਲਏ ਨੇ। ਲੰਬੀ ਹਲਕੇ 'ਚ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਘੱਟ ਹੀ ਆਉਂਦੇ ਨੇ। ਇਸ ਹਲਕੇ ਦੀ ਵਾਗਡੋਰ ਦਿਆਲ ਸਿੰਘ ਕੋਲਿਆਂਵਾਲੀ ਕੋਲ ਆ, ਜੋ ਮੁਕਤਸਰ ਦੇ ਪ੍ਰਧਾਨ ਵੀ ਨੇ ਸ਼੍ਰੋਮਣੀ ਅਕਾਲੀ ਦਲ ਦੇ ਔਰ ਸੀਨੀਅਰ ਲੀਡਰ ਨੇ ਇਸ ਹਲਕੇ ਦੇ। ਕਿਹਾ ਜਾਂਦਾ ਕਿ ਇਸ ਹਲਕੇ ਦੇ ਅੰਦਰ ਦਿਆਲ ਸਿੰਘ ਕੋਲਿਆਂਵਾਲੀ ਦਾ ਸਿੱਕਾ ਚੱਲਦਾ। ਦਿਆਲ ਸਿੰਘ ਕੋਲਿਆਂਵਾਲੀ ਨੂੰ ਫੁੱਲ ਰਾਈਟ ਦਿੱਤੇ ਹੋਏ ਨੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੇ। ਇਸੇ ਹਲਕੇ ਦੇ ਅੰਦਰ ਇੱਕ ਘਟਨਾ ਵੀ ਇਸ ਤਰ੍ਹਾਂ ਦੀ ਹੋਈ ਜਿਸ 'ਚ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੂੰ ਹੋਰ ਤਰ੍ਹਾਂ ਦੇ ਮਾਹੌਲ ਦਾ ਸਾਹਮਣਾ ਕਰਨਾ ਪਿਆ। ਰੱਤਾ ਖੇੜਾ ਦੇ ਅੰਦਰ ਉਹ ਘਟਨਾ ਹੋਈ, ਸਭ ਨੂੰ ਪਤਾ ਉੱਥੇ ਕੀ ਹੋਇਆ। ਸਾਡੇ ਨਾਲ ਦਿਆਲ ਸਿੰਘ ਕੋਲਿਆਂਵਾਲੀ ਨੇ। ਦਿਆਲ ਸਿੰਘ ਕੋਲਿਆਂਵਾਲੀ ਤੋਂ ਪੁੱਛਦੇ ਹਾਂ ਕਿ ਪਿਛਲੀਆਂ ਇਲੈਕਸ਼ਨਾਂ ਤੋਂ ਇਸ ਇਲੈਕਸ਼ਨ 'ਚ ਕੀ ਫਰਕ ਆ, ਕੀ ਪਿਛਲੀਆਂ ਚੋਣਾਂ ਨਾਲੋਂ ਇਹ ਚੋਣ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਲਈ ਚੈਲੰਜ ਹੈ, ਕੀ ਉਹ ਚੋਣ ਜਿੱਤਣਗੇ? ਸਾਡੇ ਨਾਲ ਦਿਆਲ ਸਿੰਘ ਕੋਲਿਆਂਵਾਲੀ ਨੇ। ਕੋਲਿਆਂਵਾਲੀ ਸਾਹਿਬ, ਸਭ ਤੋਂ ਪਹਿਲਾਂ ਇਹ ਦੱਸੋ, ਕਿਹਾ ਜਾ ਰਿਹਾ ਕਿ ਇਸ ਵਾਰ ਵਿਰੋਧ ਆ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਦਾ, ਦੋ ਪਿੰਡਾਂ 'ਚ ਬੜਾ ਜ਼ਬਰਦਸਤ ਵਿਰੋਧ ਹੋਇਆ, ਤੁਹਾਨੂੰ ਲੱਗਦਾ ਕਿ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਕੋਈ ਵਿਰੋਧ ਨਹੀਂਗਾ ਜੀ। ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਬਹੁਤ ਲੰਬੀ ਤੋਂ ਲੜਦੇ ਰਹੇ ਨੇ, ਬਹੁਤ ਲੰਬਾ ਲੜਦੇ ਰਹੇ ਨੇ, ਪਰ ਇਸ ਵੇਲੇ ਮੈਂ ਸਮਝਦਾ ਹਾਂ ਕਿ ਦੋਨਾਂ ਦੀਆਂ ਬਰਾਬਰ ਲਾ ਕੇ ਵੋਟਾਂ ਨਹੀਂ ਹੋਣੀਆਂ ਜਿੰਨੀਆਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਪੈਣਗੀਆਂ। ਮੈਂ ਸਮਝਦਾ ਹਾਂ ਕਿ ਅੱਗੇ ਨਾਲੋਂ ਵੀ ਅਸੀਂ ਦੁੱਗਣੀ ਵੋਟ ਨਾਲ ਜਿੱਤਾਂਗੇ। ਕੋਈ ਕਿਸੇ ਗੱਲ ਦੀ ਕਮੀ ਨਹੀਂ ਗੀ। ਐਵੇਂ ਗੱਲਾਂ ਬਾਤਾਂ ਦਾ ਵਿਰੋਧ ਹੈ ਜਾਂ ਕਿਸੇ ਅਖਬਾਰਾਂ ਵਾਲਿਆਂ ਬਣਾਤਾ ਹੋਵੇ ਜਾਂ ਕਿਸੇ ਪਾਰਟੀ ਬਾਈ ਨਾਲ ਗੱਲ ਕਰਤੀ ਹੋਵੇ। ਸਾਹਿਬ ਪ੍ਰਕਾਸ਼ ਸਿੰਘ ਜੀ ਬਾਦਲ ਇੱਥੋਂ ਦੇ ਨੇਤਾ ਨੇ, ਇੱਥੇ ਉਹਨਾਂ ਨੇ ਜ਼ਮੀਨੀ ਤੌਰ ਤੇ ਕੰਮ ਕੀਤਾ ਹੈ, ਲੋਕਾਂ ਨਾਲ ਮਿਲ ਕੇ ਹਰ ਦੀ ਮੁਸ਼ਕਲ ਹੱਲ ਕੀਤੀ ਹੈ। ਘੱਟ ਵੋਟ ਮਿਲਦਾ ਤਾਂ ਮਤਲਬ ਹੀ ਨਹੀਂਗਾ। ਅਸੀਂ ਤਾਂ
ਪਰ ਇਹ ਕਿਹਾ ਜਾ ਰਿਹਾ ਕਿ ਰੌਣਕ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਦੇ ਚਿਹਰੇ ਤੇ ਉਹੋ ਜਿਹੀ ਨਹੀਂ ਜਿਹੜੀ ਪਿਛਲੀ ਹੁੰਦੀ ਸੀ। ਜਦੋਂ ਉਹ ਕਾਗਜ਼ ਭਰਨ ਗਏ, ਕਹਿੰਦੇ ਉਹ ਹੱਸੇ ਹੀ ਨਹੀਂ ਗਏ ਕਾਗਜ਼ ਭਰਦੇ ਸਮੇਂ।
ਨਹੀਂ ਨਹੀਂ, ਇਹ ਮੈਂ ਗਲਤ ਗੱਲ ਕਹੀ ਕਿਸੇ ਨੇ। ਪੂਰੇ ਹੱਸਦੇ ਨੇ, ਪੂਰੇ ਖੁਸ਼ ਨੇ ਉਹ ਹਰ ਤਰ੍ਹਾਂ ਹੀ। ਸਾਨੂੰ ਪਤਾ ਹੈ ਜਦੋਂ ਅਸੀਂ ਵੋਟਾਂ, ਸਾਡੇ ਕੋਈ ਬੰਦਾ ਹੀ ਨਹੀਂ ਉਧਰ ਗਿਆ। ਹੁਣ ਐ ਇੱਕਾ ਦੁੱਕਾ ਤਾਂ ਇੱਧਰ ਉੱਧਰ ਜਾਂਦੇ ਰਹਿੰਦੇ ਨੇ, ਵੱਡੀਆਂ ਵੱਡੀਆਂ ਪਾਰਟੀਆਂ ਦੇ ਬੰਦੇ ਚਲੇ ਜਾਂਦੇ ਨੇ। ਕਾਂਗਰਸ ਦੇ ਦੇਖੋ ਤੁਸੀਂ ਘਮਸਾਨ ਪਿਆ ਹੈ, ਕਈ ਸੀਟਾਂ ਦੇ ਡਬਲ ਲੜਾਈ ਹੋ ਰਹੀ ਹੈ, ਕਈ ਸੀਟਾਂ ਦੇ ਬਰਾਬਰ ਦੀ ਲੜਾਈ ਉਹਨਾਂ ਦੀ ਆਪਦੀ ਆਪਦੀ ਚੱਲਦੀ ਹੈ। ਔਰ ਸ਼੍ਰੋਮਣੀ ਅਕਾਲੀ ਦਲ ਭਾਰਤੀ ਜਨਤਾ ਪਾਰਟੀ ਦੀ ਸ਼ੋਰ ਸਰਕਾਰ ਬਣੇਗੀ। ਸਾਹਿਬ ਪ੍ਰਕਾਸ਼ ਸਿੰਘ ਬਾਦਲ ਜੀ ਅੱਗੇ ਨਾਲੋਂ ਦੁੱਗਣੀ ਵੋਟ ਤੇ ਜਿੱਤਣਗੇ। ਅਸੀਂ ਇਸ ਦੇ
ਰੱਤਾ ਖੇੜਾ 'ਚ ਜਿਹੜੀ ਘਟਨਾ ਹੋਈ, ਤੁਸੀਂ ਇੰਚਾਰਜ ਹੋ ਉਸ ਪਿੰਡ ਦੇ, ਕਿਉਂ ਰੱਤਾ ਖੇੜਾ 'ਚ ਇਹੋ ਜਿਹੀ ਘਟਨਾ ਹੋ ਗਈ? ਕਿਉਂ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਦਾ ਵਿਰੋਧ ਹੋ ਰਿਹਾ ਪਿੰਡਾਂ 'ਚ?
ਕੋਈ ਵਿਰੋਧ ਨਹੀਂਗਾ ਜੀ। ਉਹ ਤਾਂ ਬਾਹਰੋਂ ਬੰਦਾ ਆਇਆ ਸੀ, ਅਜਨਾਲੇ ਦਾ ਬ੍ਰਦਰ ਸੀ ਉਹ, ਉਹਨਾਂ ਨੇ ਗੱਲ ਸੁਣ ਕੇ ਕਿਤੇ ਗਲਤ ਕਰਤੀ। ਹੁਣ ਕੋਈ ਵਿਰੋਧ ਵਾਲੀ ਗੱਲ ਨਹੀਂ, ਕਿਤੇ ਵਿਰੋਧ ਹੈ ਨਹੀਂਗਾ। ਜੇ ਵਿਰੋਧ ਕਰਨਾ ਹੁੰਦਾ ਤੇ ਸਾਡੇ ਕਿੰਨੀਆਂ ਕਿੰਨੀਆਂ ਬਹੁਤ ਬੰਦੇ ਬੈਠਦੇ ਨੇ ਆਣ ਕੇ, ਸਾਡੇ ਬੰਦੇ ਵਿਰੋਧ ਕਰ ਸਕਦੇ ਆ, ਪਰ ਅਸੀਂ ਨੀਚ ਹਰਕਤ ਕਰਦੇ ਨਹੀਂ। ਇਹ ਨੀਚ ਹਰਕਤ ਕੀਤੀ ਉਹਨਾਂ ਨੇ, ਮੈਂ ਸਮਝਦਾ ਵੀ ਇਹ ਲਫ਼ਜ਼ਾਂ ਨਾਲ ਬਿਆਨ ਨਹੀਂ ਕੀਤੀ ਜਾ ਸਕਦੀ ਜੋ ਉਹਨਾਂ ਨੇ ਨੀਚ ਹਰਕਤ ਕੀਤੀ।
ਜਰਨੈਲ ਸਿੰਘ ਕਹਿੰਦੇ ਆ ਕਿ ਬੜਾ ਵੱਡਾ ਰੋਡ ਸ਼ੋਅ ਭਗਵੰਤ ਮਾਨ ਦਾ ਹੋਇਆ, ਮੈਨੂੰ ਬੜਾ ਜ਼ਬਰਦਸਤ ਰਿਸਪਾਂਸ ਮਿਲ ਰਿਹਾ, ਸੀਟ ਮੈਂ 50,000 ਵੋਟਾਂ ਨਾਲ ਜਿੱਤਣ ਜਾ ਰਿਹਾ।
ਰੋਡ ਸ਼ੋਅ ਦਾ ਕਾਰਨ ਹੋਰ ਹੁੰਦਾ ਹੈ, ਵੋਟਾਂ ਦਾ ਕਾਰਨ ਹੁੰਦਾ ਹੈ। ਇੱਥੇ ਸਰਦਾਰ ਅਮਰਿੰਦਰ ਸਿੰਘ ਨੇ ਜਿੱਦਣ ਕਾਗਜ਼ ਭਰੇ ਨੇ, ਸਰਦਾਰ ਅਮਰਿੰਦਰ ਸਿੰਘ ਨੇ ਰੋਡ ਸ਼ੋਅ ਕੀਤਾ ਸੀ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਉਸੇ ਦਿਨ ਹੀ ਸੰਗਤ ਦਰਸ਼ਨ ਕਰ ਰਹੇ ਸੀ। ਸੰਗਤ ਦਰਸ਼ਨ ਵਿੱਚ ਇੱਕ ਪਿੰਡ ਚੋਂ ਬਾਦਲ ਸਾਹਿਬ ਦੇ ਪੰਡਾਲ ਵਿੱਚ 800 900 ਬੰਦਾ ਬੈਠਾ ਸੀ ਜਦੋਂ ਬਾਦਲ ਸਾਹਿਬ ਨੇ ਪਿੰਡ 'ਚ ਗਏ। ਔਰ ਜਦੋਂ ਕੈਪਟਨ ਦੀਆਂ ਗੱਡੀਆਂ ਗਈਆਂ, ਜਾਂ ਕਿਤੇ 25 ਬੰਦੇ ਗਏ, ਕਿਤੇ 50 ਗਏ, ਕਿਤੇ 40 ਗਏ। ਇਹ ਤੁਸੀਂ ਦੇਖ ਲਓ ਵੀ ਰੋਡ ਸ਼ੋਅ ਉਹਨਾਂ ਬੰਦਿਆਂ ਦਾ ਤਕੜਾ ਹੈ ਕਿ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਦਾ ਤਕੜਾ ਜਿਹੜਾ ਪਿੰਡ।
ਤੁਹਾਡੇ ਤੇ ਕਾਂਗਰਸ ਇਲਜ਼ਾਮ ਲਾਉਂਦੀ ਹੈ, ਕੈਪਟਨ ਅਮਰਿੰਦਰ ਸਿੰਘ ਕਹਿੰਦੇ ਦਿਆਲ ਸਿੰਘ ਕੋਲਿਆਂਵਾਲੀ ਧਮਕਾਉਂਦੇ ਨੇ ਹਲਕੇ ਦੇ ਲੋਕਾਂ ਨੂੰ, ਕਹਿੰਦੇ ਸਰਕਾਰ ਆ ਜਾਣ ਤੋਂ ਚੱਕ ਕੇ ਅੰਦਰ ਦੇਵਾਂਗੇ ਕੋਲਿਆਂਵਾਲੀ ਨੂੰ।
ਉਹ ਐਵੇਂ ਹੀ ਡਰੀ ਜਾਂਦੇ ਨੇ, ਚੱਕ ਕੇ ਅੰਦਰ ਦੇਣ ਦਾ ਕੋਈ ਮਸਲਾ ਹੀ ਨਹੀਂਗਾ। ਨਾ ਕੋਈ ਡਰੇ ਆ ਅਸੀਂ ਕਿ ਚੱਕ ਕੇ ਅੰਦਰ ਵੀ ਬਹੁਤ ਅੱਗੇ ਵੀ ਜ਼ੋਰ ਲਾਇਆ ਉਹਨੇ ਮੇਰੇ ਖਿਲਾਫ, ਬਹੁਤ ਜ਼ਿਆਦਾ ਗੱਲਾਂ ਵੀ ਬਹੁਤ ਕੀਤੀਆਂ। ਨਾ ਮੈਂ ਡਰਦਾ ਆ, ਨਾ ਮੈਨੂੰ ਸਾਡੀ ਖੱਲੀ ਡਰ ਏ। ਅਸੀਂ ਸ਼੍ਰੋਮਣੀ
ਇਹ ਗੱਲ ਸੱਚ ਹੈ ਕਿ ਕਹਿੰਦੇ ਤੁਸੀਂ ਇਲਾਕੇ ਦੇ ਜਿਹੜੇ ਲੋਕ ਨੇ ਤੁਹਾਡੀ ਦਹਿਸ਼ਤ ਬੜੀ ਆ, ਕੋਲਿਆਂਵਾਲੀ ਦੀ ਦਹਿਸ਼ਤ ਆ, ਡਰ ਕੇ ਵੋਟਾਂ ਪਾਉਂਦੇ ਨੇ ਲੋਕ, ਡਰਾ ਕੇ ਵੋਟਾਂ ਪਾਉਂਦੇ ਲੋਕਾਂ ਤੋਂ।
ਗਲਤ ਗੱਲ ਹੈ, ਅਸੀਂ ਪਿਆਰ ਨਾਲ ਵੋਟਾਂ ਪਾਉਣੇ ਆ ਜੀ, ਹੱਥ ਜੋੜ ਕੇ ਵੋਟਾਂ ਪਾਉਣੇ ਆ। ਨਾ ਅਸੀਂ ਕਿਸੇ ਨੂੰ ਮਾੜਾ ਕਿਹਾ, ਨਾ ਕਿਸੇ ਦਹਿਸ਼ਤ ਤੇ। ਐਵੇਂ ਗੱਲ ਬਣਾਉਂਦੇ ਨੇ। ਕਾਂਗਰਸ ਨੂੰ ਵੇਖ ਕੇ ਦਹਿਸ਼ਤ ਲੱਗੀ ਜਾਂਦੀ ਸਾਡੀ, ਹੁਣ ਉਹਦਾ ਇਲਾਜ ਕੋਈ ਨਹੀਂ ਸਾਡੇ ਕੋਲੇ।
ਤੇ ਕੀ ਲੱਗਦਾ ਹੈਗਾ ਇਸ ਵਾਰ ਇਲੈਕਸ਼ਨ ਬੜੀ ਡਿਫਰੈਂਟ ਆ, ਕਿਉਂਕਿ ਕੈਪਟਨ ਅਮਰਿੰਦਰ ਸਿੰਘ ਕਿੰਨਾ ਟਾਈਮ ਹੋ ਗਿਆ ਉਹਨਾਂ ਨੂੰ ਲੜਦਿਆਂ ਨੂੰ, ਅੱਜ ਤੱਕ ਕਦੇ ਨਹੀਂ ਲੜੇ ਇਲੈਕਸ਼ਨ, ਪਹਿਲੀ ਵਾਰ ਆ ਕੇ ਲੜ ਰਹੇ ਨੇ। ਇਸੇ ਤਰ੍ਹਾਂ ਆਮ ਆਦਮੀ ਪਾਰਟੀ ਨੇ ਵੀ ਆਪਣਾ ਵੱਡਾ ਕੈਂਡੀਡੇਟ ਉਤਾਰਿਆ, ਤੁਹਾਨੂੰ ਲੱਗਦਾ ਨਹੀਂ ਵੱਡਾ ਚੈਲੰਜ ਆ ਤੁਹਾਡੇ ਲਈ?
ਕੋਈ ਚੈਲੰਜ ਨਹੀਂ ਗਾ ਜੀ। ਇਹਦੋਂ ਵੱਡਾ ਚੈਲੰਜ ਇਹਨੇ ਉਦੋਂ ਵੀ ਸਾਨੂੰ ਦਿੱਤਾ ਸੀ। ਬੀਬੀ ਹਰਸਿਮਰਤ ਕੌਰ ਬਾਦਲ ਪਾਰਲੀਮੈਂਟ ਮੈਂਬਰ ਖੜੇ ਸੀ, ਇਹਦਾ ਉਦੋਂ ਲੜਕਾ ਖੜਾ ਸੀ, ਉਦੋਂ ਵੀ ਅਸੀਂ ਇਹਦੀ ਮੰਜੀ ਠੋਕ ਕੇ ਘੱਲੀ ਏ। ਤੇ ਹੁਣ ਫੇਰ ਸਾਡੀ ਜੋ ਪਬਲਿਕ ਏ, ਜੋ ਸਾਡੇ ਸੰਗਤ ਏ, ਇਹਦਾ ਪੂਰੇ ਦਾ ਪੂਰਾ ਜਵਾਬ ਦੇ ਕੇ ਘੱਲਣਗੇ ਇਹਨੂੰ, ਐ ਖੋਟੇ ਪੈਸੇ ਕੋ ਘੱਲਣਗੇ, ਕੋਈ ਕਮੀ ਨਹੀਂ ਛੱਡਣਗੇ।
ਜ਼ਿਮਨੀ ਚੋਣ 'ਚ ਬਲਜਿੰਦਰ ਕੌਰ ਨੇ ਵੀ ਐਲੀਗੇਸ਼ਨ ਲਾਇਆ ਸੀਗਾ ਕਿ ਕੋਲਿਆਂਵਾਲੀ ਇੱਥੇ ਆ ਕੇ ਵੀ ਸਾਨੂੰ ਧਮਕਾ ਰਹੇ ਨੇ, ਇੱਥੇ ਆ ਕੇ ਵੀ ਉਹ ਬੜਾ ਰੋਹਬ ਸਾਡੇ ਤੇ ਝਾੜ ਰਹੇ ਨੇ।
ਕਿਹਾ ਸੀ ਉਹਨੇ ਜੀ,
ਬਲਜਿੰਦਰ ਕੌਰ ਨੇ ਕਿਹਾ ਸੀਗਾ ਇੱਕ ਵਾਰ ਜਦੋਂ
ਬਲਜਿੰਦਰ ਕੌਰ ਨੇ ਕਿਹਾ ਸੀ, ਪਰ ਬਲਜਿੰਦਰ ਕੌਰ ਨੇ ਡਰਾਮਾ ਵੀ ਰਚਿਆ ਸੀ ਇੱਕ, ਉਹਦਾ ਡਰਾਮਾ ਸਾਰਾ ਫੇਲ ਹੋ ਗਿਆ।
ਅਟੈਕ ਹੋਇਆ ਗੱਡੀ ਦੇ ਉੱਤੇ।
ਉਹਨੇ ਆਪ ਹੀ ਕੀਤਾ ਸਾਰਾ ਕੁਝ, ਅਸੀਂ ਨਹੀਂ ਕੁਝ ਕੀਤਾ। ਅਸੀਂ ਤਾਂ ਇਹ ਸਮਝਦੇ ਹਾਂ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਬੱਚੀ ਬੱਚੇ ਤੱਕ ਜਾਣਦੇ ਨੇ ਇੱਥੇ ਹਲਕੇ ਦੇ, ਔਰ ਸਭ ਗਰੀਬ ਦੀ, ਕਿਸਾਨ ਦੀ, ਹਰ ਕਿਸੇ ਦੀ ਗੱਲ ਸੁਣ ਕੇ ਤੇ ਮੌਕੇ ਤੇ ਹੱਲ ਕਰਦੇ ਨੇ। ਤੁਸੀਂ ਇਹ ਦੇਖ ਲਓ ਵੀ ਜਿਹੜਾ ਬੰਦਾ ਚੰਗਾ ਸੌਦਾ ਵੇਚਦਾ ਹੈ, ਚੰਗੀ ਦੁਕਾਨ ਕਰਦਾ ਹੈ, ਗਾਹਕ ਉਹਦੇ ਕੋਲ ਜਾਣਗੇ ਨਾ। ਹੁਣ ਗਾਹਕ ਤਾਂ ਉਸੇ ਕੋਲ ਨਹੀਂ ਜਾਣੇ ਵੀ ਜਿਹਦੀ ਦੁਕਾਨ ਬਹੁਤ ਵੱਡੀ ਏ ਤੇ ਉਹਨੇ ਵੜਨ ਨਹੀਂ ਦੇਣਾ। ਇਹ ਕੈਪਟਨ ਅਮਰਿੰਦਰ ਸਿੰਘ ਨੂੰ ਕੋਈ ਮਿਲ ਨਹੀਂ ਸਕਦਾ, ਕੋਈ ਉਹਨਾਂ ਤੋਂ ਕੰਮ ਨਹੀਂ ਕਰਾ ਸਕਦਾ, ਉਹਦੇ ਮੰਤਰੀ ਨਹੀਂ ਕਰਾ ਸਕਦੇ। ਸਾਡੇ ਤਾਂ ਇੱਕ ਦਿਹਾੜੀਦਾਰ ਵੀ ਉੱਠ ਕੇ ਬਾਦਲ ਸਾਹਿਬ ਨੂੰ ਆਖਦਾ, ਬਾਦਲ ਸਾਹਿਬ ਮੇਰਾ ਕਰ ਦਿਓ, ਆਂਹਦੇ ਸਰਦਾਰ ਸਾਹਿਬ।
ਬਾਦਲ ਸਾਹਿਬ ਤੇ ਤੁਸੀਂ ਕੀ ਟੂਣਾ ਕਰਵਾਇਆ ਹੋਇਆਗਾ? ਤੁਹਾਨੂੰ ਹੀ ਕਿਉਂ ਅੱਗੇ ਲਾ ਕੇ ਰੱਖਦੇ ਨੇ? ਤੁਸੀਂ ਇੰਨੇ ਕਰੀਬੀ ਕਿਉਂ ਹੋਗੇ?
ਵੇਖੋ, ਟੂਣੇ ਵਾਲੀ ਗੱਲ ਨਹੀਂ ਜੀ, ਪਿਆਰ ਦੀ ਗੱਲ ਹੁੰਦੀ ਏ। ਬਾਦਲ ਸਾਹਿਬ ਜੋ ਜ਼ਿੰਮੇਵਾਰੀ ਲਾਉਂਦੇ ਨੇ ਅਸੀਂ ਨਿਭਾਉਣੇ ਆ, ਚਾਹੇ ਸਾਨੂੰ ਰਾਤ ਦੀ ਜ਼ਿੰਮੇਵਾਰੀ ਲਾਉਣ, ਦਿਨੇ ਲਾਉਣ, ਜਦੋਂ ਵੀ ਕਿਤੇ ਭੇਜਦੇ ਨੇ ਅਸੀਂ ਉਹਦਾ ਪੂਰਾ ਪੂਰਾ ਇਨ ਬਿਨ ਕਰਦੇ ਹਾਂ।
ਲੰਬੀ ਹਲਕਾ ਤੁਹਾਨੂੰ ਲੱਗਦਾ ਨਹੀਂਗਾ ਕਿ ਇਸ ਵਾਰ ਡਾਇਨਾਮਿਕਸ ਬਦਲਿਆ ਲੰਬੀ ਹਲਕੇ ਦਾ? ਆਮ ਆਦਮੀ ਪਾਰਟੀ ਨੂੰ ਤੁਸੀਂ ਮੰਨ ਨਹੀਂ ਰਹੇ ਕਿ ਮਾਲਵੇ 'ਚ ਮੌਜੂਦਗੀ ਆਮ ਆਦਮੀ ਪਾਰਟੀ ਦੀ ਬਹੁਤ ਆ, ਮਾਲਵੇ 'ਚ ਚੈਲੰਜ ਬਣੀ ਹੋਈ ਆਮ ਆਦਮੀ ਪਾਰਟੀ ਅਕਾਲੀ ਦਲ ਦੇ ਲਈ?
ਕੋਈ ਚੈਲੰਜ ਨਹੀਂਗਾ ਜੀ। ਆਮ ਆਦਮੀ ਪਾਰਟੀ ਦਾ ਤਾਂ ਤੁਸੀਂ 4 ਦਿਨਾਂ ਦਾ ਅਸਰ ਦੇਖਿਆ ਜੇ, ਜਿਵੇਂ ਪਾਣੀ ਨਹੀਂ ਬੁਲਬੁਲਾ ਹੁੰਦਾ ਪਾਣੀ ਦਾ, ਇਹਨਾਂ ਤੇ ਐਂ ਉੱਡ ਜਾਣਾ ਹੈ। ਅੱਜ ਸਾਰੇ ਲੋਕ ਸਮਝ ਚੁੱਕੇ ਨੇ। ਕੈਪਟਨ ਅਮਰਿੰਦਰ ਸਿੰਘ ਦਾ ਬੇਟਾ ਵੀ ਪੈਰਾਸ਼ੂਟਾਂ ਕੋ ਆਏ ਸੀ, ਜਰਨੈਲ ਸਿੰਘ ਵੀ ਪੈਰਾਸ਼ੂਟਾਂ ਕੋ ਆਇਆ ਹੈ, ਇਹਨੇ ਐ ਹਵਾਈ ਵਾਂਗੂ ਉੱਡ ਜਾਣਾ, ਕਿਸੇ ਨਹੀਂ ਇੱਥੇ ਰਹਿਣਾ। ਮੈਂ ਸਮਝਦਾ ਹਾਂ ਰਹਿਣਾ ਹੈ ਤੇ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ, ਸੁਖਬੀਰ ਸਿੰਘ ਜੀ ਬਾਦਲ, ਬੀਬੀ ਹਰਸਿਮਰਤ ਕੌਰ ਜੀ ਬਾਦਲ, ਜਿਨ੍ਹਾਂ ਦਾ ਜੱਦੀ ਹਲਕਾ ਹੈ ਔਰ ਲੋਕਾਂ ਨਾਲ ਜੁੜੇ ਹੋਏ ਨੇ, ਲੋਕਾਂ ਦੇ ਦੁੱਖ ਸੁੱਖ ਵੇਲੇ ਕੰਮ ਆਉਂਦੇ ਨੇ। ਕਦੇ ਵੀ ਕੋਈ ਆਫਤ ਪਈ ਹੈ ਤੇ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਦਿਨੇ ਉੱਥੇ ਖੜੇ ਹੁੰਦੇ ਨੇ।
ਇੱਕ ਐਲੀਗੇਸ਼ਨ ਜਿਹੜਾ ਸਭ ਤੋਂ ਵੱਡਾ ਲੱਗ ਰਿਹਾ ਆਮ ਆਦਮੀ ਪਾਰਟੀ ਵੀ ਕਾਂਗਰਸ ਵੀ, ਚਾਰ ਪੰਜ ਚੀਜ਼ਾਂ ਉਹ ਕਹਿੰਦੇ ਨੇ ਕਿ ਪੰਜਾਬ 'ਚ ਚਿੱਟਾ ਬਹੁਤ ਹੈ, ਰੇਤ ਮਾਫੀਆ, ਬਜਰੀ ਮਾਫੀਆ, ਟਰਾਂਸਪੋਰਟ ਮਾਫੀਆ, ਇਹ ਐਲੀਗੇਸ਼ਨ ਲੱਗਦੇ ਨੇ ਅਕਾਲੀ ਦਲ ਤੇ ਬਾਦਲ ਪਰਿਵਾਰ ਦੇ ਉੱਤੇ। ਤੁਹਾਨੂੰ ਲੱਗਦਾ ਨਹੀਂਗਾ ਕਿ ਇਹ ਐਲੀਗੇਸ਼ਨ ਤੁਹਾਨੂੰ ਡੈਮੇਜ ਕਰਨਗੇ?
ਬਿਲਕੁਲ ਗਲਤ ਐਲੀਗੇਸ਼ਨ ਲਾ ਰਹੇ ਨੇ ਜੀ। ਨਾ ਕੋਈ ਚਿੱਟੇ ਵਾਲੀ ਗੱਲ ਏ। ਰੇਤ ਪਹਿਲਾਂ ਵੀ ਲੋਕ ਵੇਚਦੇ ਸੀ, ਪਹਿਲਾਂ ਵੀ ਠੇਕੇ ਚੜ੍ਹਦੇ ਸੀ, ਹੁਣ ਵੀ ਠੇਕੇ ਚੜ੍ਹਦੇ ਨੇ, ਉਹਦੇ 'ਚ ਕੋਈ।
ਮੈਂ ਗੁਰਦਾਸ ਬਾਦਲ ਦਾ ਹੁਣੇ ਇੰਟਰਵਿਊ ਕਰਕੇ ਆਇਆ, ਉਹ ਕਹਿੰਦੇ ਕਿ ਰੇਤਾ ਤਾਂ ਇੱਥੇ ਬਸ ਪੁੱਛੋ ਨਾ ਕਿ ਰੇਤੇ ਨੇ ਸਾਰਾ ਕੰਮ ਕੀਤਾ ਪਿਆ ਹੈਗਾ, ਰੇਤਾ ਸਾਡੇ ਸਾਨੂੰ ਤਾਂ ਰੇਤੇ ਨੇ ਖਾ ਲਿਆ।
ਗੁਰਦਾਸ ਬਾਦਲ ਜੀ ਦਾ ਮੈਂ ਸਤਿਕਾਰ ਕਰਨਾ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਦੇ ਬ੍ਰਦਰ ਨੇ, ਮੈਂ ਉਹਨਾਂ ਬਾਰੇ ਕੁਝ ਨਹੀਂ ਬੋਲਣਾ ਚਾਹੁੰਦਾ। ਉਹ ਆਪ ਹੀ ਜੋ ਕਰਦੇ ਨੇ, ਸਾਰੀ ਗੱਲ ਦਾ ਪਤਾ ਉਹਨਾਂ ਨੂੰ ਕਿੱਥੋਂ ਕਿਵੇਂ ਚੱਲਦਾ ਸੀ।
ਮੈਂ ਉਹਨਾਂ ਨੂੰ ਪੁੱਛਿਆ ਕਿ ਤੁਸੀਂ ਕਰਦੇ ਹੋ, ਕਹਿੰਦੇ ਨਹੀਂ, ਦਿਆਲ ਸਿੰਘ ਕੋਲਿਆਂਵਾਲੀ ਕਰਦਾ ਸਾਰਾ ਕੁਝ।
ਕਰਦਾ ਹੋਣਾ ਜੀ ਉਹ ਤਾਂ ਜੋ ਬਲੇਅਰ।
ਉਹ ਕਹਿੰਦੇ ਜਥੇਦਾਰਾਂ ਨੇ ਡੁਬੋਇਆ ਸਾਡਾ ਪਰਿਵਾਰ, ਜਿਹੜੇ ਬਾਦਲ ਸਾਹਿਬ ਨੇ ਨੇੜੇ ਜਥੇਦਾਰ ਲਾ ਰੱਖੇ ਨੇ ਉਹਨੇ ਸਾਡਾ ਨੁਕਸਾਨ ਕੀਤਾ, ਪਰਿਵਾਰ 'ਚ ਫੁੱਟ ਵੀ ਕਹਿੰਦੇ ਜਥੇਦਾਰਾਂ ਨੇ ਪਾਈ।
ਨਹੀਂ, ਕੋਈ ਨੁਕਸਾਨ ਨਹੀਂ ਹੋਇਆ। ਦੂਜੀ ਵਾਰ ਸਰਕਾਰ ਬਣੀ ਏ, ਤੀਜੀ ਵਾਰ ਸਰਕਾਰ ਬਣਨੀ ਏ, ਕੋਈ ਰੋਕ ਨਹੀਂ ਸਕਦਾ। ਪੂਰੀ ਪਬਲਿਕ ਨਾਲ ਏ, ਸੰਗਤ ਨਾਲ ਏ, ਸਾਰਾ ਪੰਜਾਬ ਨਾਲ ਏ। ਕੋਈ ਤੁਸੀਂ ਖਬਰਾਂ ਵੀ ਸੁਣ ਜਾਂਦੇ ਹੋ, ਪੜ੍ਹਦੇ ਹੋ, ਪਿੰਡਾਂ ਦੀ ਇੰਟਰਵਿਊ ਲਓ ਜਾ ਕੇ, ਬਾਦਲ ਸਾਹਿਬ ਨੇ ਗਰਾਊਂਡ ਤੱਕ ਕੀਤਾ ਹੈ ਜੋ ਵਿਕਾਸ ਕੀਤਾ।
ਕਿੰਨੇ ਹਜ਼ਾਰ ਤੇ ਤੁਹਾਨੂੰ ਲੱਗਦਾਗਾ ਹਲਕਾ ਇਹ, ਕਿੰਨੇ ਹਜ਼ਾਰ ਤੇ ਤੁਸੀਂ ਦਾਅਵਾ ਕਰ ਰਹੇ ਹੋ ਜਿੱਤ ਦਾ, ਕਿੰਨੇ ਹਜ਼ਾਰ ਤੇ ਤੁਹਾਡੀ ਅਸੈਸਮੈਂਟ ਆ ਜਿੱਤੋਗੇ?
ਅਸੀਂ ਤਾਂ ਅੱਗੇ ਨੂੰ ਡਬਲ ਤੇ ਜਿੱਤਾਂਗੇ ਜੀ, ਜਿੰਨੀਆਂ ਸਾਨੂੰ ਬਾਦਲ ਸਾਹਿਬ ਨੂੰ ਅੱਗੇ 25,000 ਦੇ ਜਿੱਤੇ ਮੈਨੂੰ।
ਪਿਛਲੀ ਵਾਰ ਕਿੰਨੇ ਜਿੱਤੇ ਸੀ? ਤਾਂ 50,000 ਦੇ ਉੱਤੇ ਇਸ ਵਾਰ ਜਿੱਤ ਦਾ।
ਹਾਂ, ਜਿੱਤਾਂਗੇ। ਪੂਰਾ ਸੰਗਤ ਨਾਲ ਇਹ ਪਿੰਡਾਂ ਚੋਂ ਆਏ ਆ ਲੋਕ, ਵਾਰ-ਵਾਰ ਵਾਰ ਟੈਲੀਫੋਨ ਆਈ ਜਾਂਦੇ, ਆਓ ਜੀ ਆਓ ਜੀ ਸਾਰੇ।
ਬੇਅਦਬੀ ਕਾਂਡ ਕਹਿੰਦੇ ਬਹੁਤ ਜ਼ਿਆਦਾ ਤੁਹਾਡੇ ਖਿਲਾਫ ਜਾ ਰਿਹਾ ਹੈਗਾ ਕਿ ਸਿੱਖਾਂ 'ਚ ਰੋਸ ਬਹੁਤ ਹੈ ਕਿ ਕਾਂਗਰਸ ਨੇ 84 ਵਾਲਾ ਮੁੱਦਾ ਸੀ ਉਹਨਾਂ ਖਿਲਾਫ, ਤੁਹਾਡੇ ਖਿਲਾਫ ਪੰਥਕ ਵੋਟਰਾਂ ਦੇ ਅੰਦਰ ਬੇਅਦਬੀ ਕਾਂਡ ਕਹਿੰਦੇ ਬਹੁਤ ਵੱਡਾ ਮੁੱਦਾ ਬਣਿਆ।
ਵੇਖੋ ਜੀ, ਪੰਥਕ ਜਿਹੜੇ ਵੋਟਰ ਨੇ ਨਾ, ਉਹ ਕੇਜਰੀਵਾਲ ਨਾਲ ਮਿਲੇ ਹੋਏ ਨੇ।
ਉਹਦੇ ਨਾਲ ਮਿਲ ਕੇ ਜੋ ਮਰਜ਼ੀ ਪ੍ਰਚਾਰ ਕਰੀ ਜਾਣ। ਸੀਬੀਆਈ ਦੀ ਇਨਕੁਆਇਰੀ ਲੱਗੀ ਏ ਔਰ ਸੀਬੀਆਈ ਇਨਕੁਆਇਰੀ ਕਰ ਰਹੀ ਏ। ਸੀਬੀਆਈ ਨੇ ਕੇਸ ਕੱਢ ਦੇਣਾ, ਭਾਵੇਂ ਕਿਸੇ ਦੇ ਖਿਲਾਫ ਹੋਵੇ, ਭਾਵੇਂ ਜਿਹੜਾ ਵੀ ਹੋਵੇਗਾ ਦੋਸ਼ੀ ਪਾਇਆ ਜਾਏਗਾ, ਉਹਦੇ ਖਿਲਾਫ ਕਾਰਵਾਈ ਹੋ ਜਾਏਗੀ।
ਪਰ ਜਿਹੜੇ ਮੁੰਡੇ ਗ੍ਰਿਫਤਾਰ ਕੀਤੇ ਸੀ, ਹੁਣ ਉਹ ਵੀ ਆਮ ਆਦਮੀ ਪਾਰਟੀ ਨੂੰ ਸਪੋਰਟ ਕਰ ਰਹੇ, ਜਿਹੜੇ ਗਲਤ ਗ੍ਰਿਫਤਾਰ ਕਰ ਲਏ ਸੀ ਪੁਲਿਸ ਨੇ। ਮੈਂ ਕਹਿ ਰਿਹਾ ਕਿ ਕਿਉਂ ਐ ਹੋ ਗਿਆ ਕਿ ਨਾ ਪੁਲਿਸ ਤੋਂ ਸੱਚ ਲੱਭਿਆ ਗਿਆ, ਨਾ ਸੀਬੀਆਈ ਤੋਂ ਸੱਚ ਲੱਭਿਆ ਗਿਆ?
ਨੇੜੇ ਲੱਗੀ ਖੜੀ ਹੈ ਜੀ ਪੁਲਿਸ। ਸੀਬੀਆਈ ਨੇ ਇੱਕ ਇੱਕ ਤੱਥ ਕੱਢ ਕੇ ਦੇ ਦੇਣਾ ਹੈ, ਸਾਰਿਆਂ ਦੇ ਸਾਹਮਣੇ ਆ ਜਾਣਾ ਹੈ। ਅੱਗੇ ਵੀ ਨਿਕਲਿਆ ਹੈ, ਆਪਣੇ ਉੱਥੇ ਜਿਹੜੇ ਹੋਏ ਆ ਕਾਂਡ, ਕਿਹੜਾ ਬਣਿਆ ਮੈਨੂੰ ਚੇਤਾ ਨਹੀਂ ਆਇਆ। ਦੂਜਾ ਉੱਥੇ ਵੀ ਕਾਂਡ ਹੋਇਆ ਹੈ, ਉਹ ਇਹਨਾਂ ਨੇ ਕਰਵਾਇਆ, ਕੇਜਰੀਵਾਲ ਨੇ ਬੰਦੇ ਤੋਂ ਕਹਿ ਮੇਰੇ ਕੋਲ ਤੇ ਕੇਜਰੀਵਾਲ ਨੇ ਕਰਵਾਇਆ।
ਮਲੇਰਕੋਟਲੇ ਹੋਇਆ ਜਿਹੜਾ। ਅੱਛਾ, ਇੱਕ ਬਾਰ-ਬਾਰ ਇਹ ਕਿਹਾ ਜਾਂਦਾ, ਭਗਵੰਤ ਮਾਨ ਨੇ ਕਿਹਾ ਕਿ ਜਿਹੜੇ ਨਾਭਾ ਜੇਲ੍ਹ 'ਚ ਸੁੱਟੇ ਨੇ ਉਹ ਮੈਨੂੰ ਮਾਰ ਸਕਦੇ ਨੇ। ਗੈਂਗਸਟਰ ਕਲਚਰ ਬੜਾ ਪੰਜਾਬ ਦੇ ਅੰਦਰ, ਤੁਸੀਂ ਕੀ ਸੋਚਦੇ ਹੋਗੇ, ਇਹ ਚੋਣਾਂ ਨੂੰ ਪ੍ਰਭਾਵਿਤ ਕਰ ਸਕਦੇ ਆ ਗੈਂਗਸਟਰ? ਕਹਿੰਦੇ ਅਕਾਲੀ ਦਲ ਦਾ, ਕਿਉਂਕਿ ਅਕਾਲੀ ਦਲ ਨੇ ਜੇਲ੍ਹ 'ਚ ਭਜਾਇਆ, ਅਕਾਲੀ ਦਲ ਦਾ ਉਹ ਕਰਨ ਜਾ ਰਹੇ ਨੇ, ਅਕਾਲੀ ਦਲ ਦੀ ਸਪੋਰਟ ਕਰਨ ਜਾ ਰਹੇ ਨੇ ਗੈਂਗਸਟਰ।
ਕੋਈ ਅਕਾਲੀ ਦਲ ਨੇ ਨਹੀਂ ਭਜਾਏ, ਉਹ ਜੋ ਗੈਂਗਸਟਰ ਭੱਜ ਕੇ ਗਏ ਨੇ ਉਹਨਾਂ ਨੇ ਆਪਣਾ ਹੀ ਜੁਗਾੜ ਲਾਇਆ ਹੈ। ਔਰ ਅਕਾਲੀ ਦਲ ਕਿਸੇ ਦੇ ਖਿਲਾਫ ਇੱਕ 10 ਦਿਨ ਵੀ ਕਿਸੇ ਐਮਐਲਏ ਦੇ ਖਿਲਾਫ, ਕਿਸੇ ਦੇ ਖਿਲਾਫ ਕੋਈ ਕਾਰਵਾਈ ਕੀਤੀ ਹੋਵੇ, ਇਹ ਤਾਂ ਡਰਾਮੇਬਾਜ਼ ਹੈਗਾ ਭਗਵੰਤ ਮਾਨ। ਡਰਾਮਾ ਕਰਨ ਵਾਸਤੇ, ਸਿਕਿਉਰਿਟੀ ਲੈਣ ਵਾਸਤੇ, ਸ਼ੋਰ ਛਪਟਾ ਕਰਨ ਵਾਸਤੇ ਆਪਦਾ ਉਹਨੇ ਰੋਜ਼ ਬਿਆਨ ਦਿੰਦਾ ਹੈ। ਔਰ ਕਿਸੇ ਨੇ ਭਗਵੰਤ ਮਾਨ ਨੂੰ ਡਲੀ ਵੀ ਮਾਰੀ ਕਦੀ? ਮਾਰਨਾ ਤਾਂ ਕੀ ਇਹਨੂੰ ਕਿਸੇ ਨੇ? ਇਹ ਤਾਂ ਡਰਾਮੇਬਾਜ਼ ਬੰਦੇ ਨੇ ਜੀ, ਸਾਰੀ ਗੱਲ ਸਮਝਦੇ ਹੋ। ਕੋਈ ਡਿਵੈਲਪਮੈਂਟ ਨਹੀਂ ਇਹਨਾਂ ਦਾ ਏਜੰਡਾ, ਕੋਈ ਇਹਨਾਂ ਦਾ ਕਿਸੇ ਲੜਕੇ ਦਾ ਏਜੰਡਾ ਨਹੀਂ ਲਾਉਣੇ ਨੇ, ਕੁਛ ਨਹੀਂ ਲਾਉਣਾ। ਬਾਦਲ ਸਾਹਿਬ ਦਾ ਮੈਨੀਫੈਸਟੋ ਆਇਆ, ਪੜ੍ਹੋ ਤੁਸੀਂ। ਜੋ ਇਹਨਾਂ ਨੇ ਕਹਿਤਾ, ਬਾਦਲ ਸਾਹਿਬ ਨੇ ਕਹਿਤਾ, ਸ਼੍ਰੋਮਣੀ ਅਕਾਲੀ ਦਲ ਨੇ ਕਹਿਤਾ, ਉਹਦਾ ਇਨ ਬਿਨ ਹੋਵੇਗਾ। ਅੱਗੇ ਵੀ ਇਨ ਬਿਨ ਕੀਤਾ ਹੈ।
ਇਹ ਨੇ ਦਿਆਲ ਸਿੰਘ ਕੋਲਿਆਂਵਾਲੀ। ਦਿਆਲ ਸਿੰਘ ਕੋਲਿਆਂਵਾਲੀ ਕੋਲੇ ਜ਼ਿੰਮੇਵਾਰੀ ਹੈ, ਇੱਕ ਤਰ੍ਹਾਂ ਹਲਕਾ ਇੰਚਾਰਜ ਹੀ ਨੇ ਉਹ। ਲੰਬੀ ਉਹਨਾਂ ਕੋਲ ਆ, ਲੰਬੀ ਦੇ 27 28 ਪਿੰਡਾਂ 'ਚ ਉਹ ਜਿਹੜੀ ਉਹਨਾਂ ਦੀ ਬੈਲਟ ਆ ਉਹ 'ਚ ਵੀ ਪ੍ਰਚਾਰ ਕਰਦੇ ਨੇ। ਲੰਬੇ ਸਮੇਂ ਤੋਂ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਦੇ ਨਾਲ ਰਹੇ ਨੇ, ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਦੇ ਬੇਹੱਦ ਕਰੀਬੀ ਨੇ। ਲੰਬੀ ਦੀ ਜ਼ਿੰਮੇਵਾਰੀ ਉਹਨਾਂ ਕੋਲ ਆ ਤੇ ਉਹਨਾਂ ਦਾ ਦਾਅਵਾ ਕਿ ਲੰਬੀ ਸੀਟ ਅਸੀਂ 50,000 ਤੋਂ ਜ਼ਿਆਦਾ ਵੋਟਾਂ ਦੇ ਫਰਕ ਨਾਲ ਜਿੱਤਾਂਗੇ। ਕੈਪਟਨ ਅਮਰਿੰਦਰ ਸਿੰਘ ਬਾਰੇ ਉਹ ਕਹਿ ਰਹੇ ਕਿ ਕੈਪਟਨ ਅਮਰਿੰਦਰ ਸਿੰਘ ਪਹਿਲਾਂ ਵੀ ਮੈਨੂੰ ਧਮਕੀਆਂ ਦਿੰਦੇ ਰਹੇ ਨੇ, ਹੁਣ ਵੀ ਧਮਕੀਆਂ ਦੇ ਸਕਦੇ ਨੇ, ਪਰ ਉਹਨਾਂ ਦਾ ਕਹਿਣਾ ਕਿ ਪੰਜਾਬ ਦੇ ਅੰਦਰ ਅਕਾਲੀ ਦਲ ਨੇ ਵਿਕਾਸ ਕਰਾਇਆ ਤੇ ਪੰਜਾਬ ਦੇ ਅੰਦਰ ਅਕਾਲੀ ਦਲ ਦੀ ਅਗਲੀ ਸਰਕਾਰ ਬਣਨ ਜਾ ਰਹੀ ਹੈ। ਕੈਮਰਾਮੈਨ ਗੁਲਸ਼ਨ ਦੇ ਨਾਲ ਯਾਦਵਿੰਦਰ ਸਿੰਘ, ABP Sanjha, ਕੋਲਿਆਂਵਾਲੀ।